ਸੰਤ ਨਿਰੰਕਾਰੀ ਮਿਸ਼ਨ ਵੱਲੋਂ ਪ੍ਰੋਜੈਕਟ ਅੰਮ੍ਰਿਤ ਤਹਿਤ ਸਵੱਛ ਜਲ ਸਵੱਛ ਮਨ ਮੁਹਿੰਮ ਪਿਛਲੇ ਕਈ ਸਾਲਾਂ ਤੋਂ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਜਲ ਸਰੋਤਾਂ ਦੀ ਸਫਾਈ ਕੀਤੀ ਜਾਂਦੀ ਹੈ। ਮਿਸ਼ਨ ਦੀ ਬੁਢਲਾਡਾ ਬ੍ਰਾਂਚ ਵੱਲੋਂ ਇਸ ਵਾਰ ਬੁਢਲਾਡਾ ਪਿੰਡ ਵਾਲੇ ਵਾਟਰ ਵਰਕਸ ਦੀ ਸਫਾਈ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਬੁਢਲਾਡਾ ਦੇ ਸੰਯੋਜਕ ਸ਼੍ਰੀ ਅਸ਼ੋਕ ਢੀਂਗਰਾ ਨੇ ਦੱਸਿਆ ਕਿ ਇਹ ਮੁਹਿੰਮ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਵਸ ਤੇ ਹਰ ਸਾਲ ਚਲਾਈ ਜਾਂਦੀ ਹੈ।
ਅੱਜ ਤੇਈ ਫਰਵਰੀ ਨੂੰ ਨਿਰੰਕਾਰੀ ਮਿਸ਼ਨ ਦੇ ਵਿੱਚ ਵਿਸ਼ੇਸ਼ ਸਥਾਨ ਰੱਖਦਾ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਪੂਰੇ ਭਾਰਤ ਵਰਸ਼ ਦੇ ਵਿੱਚ ਸਫਾਈ ਅਭਿਆਨ ਚਲਾਇਆ ਜਾਂਦਾ ਹੈ। ਲਗਭਗ ਸੋਲਾਂ ਸੌ ਥਾਵਾਂ ਤੇ ਅੱਜ ਸਫਾਈ ਅਭਿਆਨ ਚਲਾਇਆ ਗਿਆ ਹੈ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਵੱਛ ਮਨ ਸਵੱਛ ਜਲ। ਔਰ ਬ੍ਰਾਂਚ ਬੁਢਲਾਡਾ ਵੱਲੋਂ ਵੀ ਅੱਜ ਇੱਥੇ ਵਾਟਰ ਬਾਕਸ ਤੇ, ਬੁਢਲਾਡਾ ਪਿੰਡ ਵਾਲਾ ਜੋ ਵਾਟਰ ਬਾਕਸ ਹੈ, ਇੱਥੇ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਵੱਲੋਂ ਔਰ ਸਮੂਹ ਸਾਧ ਸੰਗਤ ਵੱਲੋਂ ਪਾਣੀ ਵਾਲੀ ਡਿੱਗੀਆਂ ਦੀ ਔਰ ਆਲੇ ਵਾਲੇ ਦੁਆਲੇ ਦੀ ਸਫਾਈ ਕੀਤੀ ਜਾ ਰਹੀ ਹੈ। ਤਾਂ ਇਹ ਜੋ ਮੈਸੇਜ ਹੈ ਨਿਰੰਕਾਰੀ ਮਿਸ਼ਨ ਵੱਲੋਂ ਕਿ ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ, ਦੋਨੋਂ ਹੀ ਹਾਨੀਕਾਰਕ ਹਨ। ਤਾਂ ਜਿੱਥੇ ਬਾਹਰਲਾ ਪ੍ਰਦੂਸ਼ਣ ਅਸੀਂ ਸਫਾਈ ਅਭਿਆਨ ਦੇ ਜ਼ਰੀਏ ਦੂਰ ਕਰ ਰਹੇ ਹਾਂ ਔਰ ਜੋ ਅੰਦਰਲਾ ਪ੍ਰਦੂਸ਼ਣ ਹੈ, ਇਹ ਵੀ ਨਿਰੰਕਾਰੀ ਮਿਸ਼ਨ ਬ੍ਰਹਮ ਗਿਆਨ ਦੇ ਕੇ ਇਸ ਪ੍ਰਦੂਸ਼ਣ ਨੂੰ ਦੂਰ ਕੀਤਾ ਜਾ ਰਿਹਾ ਹੈ।